ਕਈ ਵਾਰੀ ਜਲਦਬਾਜ਼ੀ ਇਨਸਾਨ ਨੂੰ ਇਸ ਕਦਰ ਜ਼ਿੰਦਗੀ ਅਤੇ ਮੌਤ ਦੇ ਦਰਮਿਆਨ ਫਸਾ ਦਿੰਦੀ ਹੈ ਕਿ ਉਸ ਇਨਸਾਨ ਦਾ ਉਥੋਂ ਬਚ ਪਾਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਅਜਿਹੀਆਂ ਹੀ ਕੁਝ ਤਸਵੀਰਾਂ ਤੁਸੀਂ ਜਲਦਬਾਜ਼ੀ ਕਾਰਨ ਵਾਪਰੇ ਹਾਦਸੇ ਦੀਆਂ ਆਪਣੇ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਟਰੈਕਟਰ ਟਰੈਲੀ ਚਾਲਕ, ਜੋ ਕਿ ਫਗਵਾੜਾ ਤੋਂ ਨਕੋਦਰ ਵਾਲੀ ਸਾਈਡ ਜਾ ਰਿਹਾ ਸੀ, ਤਾਂ ਅੱਗੇ ਜਾ ਰਹੇ ਟਰੱਕ ਨੂੰ ਜਦੋਂ ਪਾਸ ਕਰਨ ਲੱਗਾ ਤਾਂ ਸਾਹਮਣੇ ਤੋਂ ਬੋਰੀਆਂ ਨਾਲ ਭਰੇ ਟਰੱਕ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਟਰੈਕਟਰ ਟਰੈਲੀ ਦੇ ਪਿੱਛੇ ਆ ਰਹੀ ਇੱਕ ਹੋਰ ਕਾਰ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੌਰਾਨ ਜਿੱਥੇ ਟਰੈਕਟਰ ਟਰੈਲੀ ਵਿੱਚ ਸਵਾਰ ਇੱਕ ਬੱਚੇ ਸਮੇਤ ਤਿੰਨ ਵਿਅਕਤੀ ਫੱਟੜ ਹੋ ਗਏ, ਉੱਥੇ ਹੀ ਤਿੰਨ ਵਾਹਨ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਦੌਰਾਨ ਟਰੈਕਟਰ ਟਰੈਲੀ ਸਵਾਰ ਵਿਅਕਤੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ।
कुछ भी नहीं, ये होंगे हमारे देंगे ट्रक वाला जाता।
ਹਾਂ।
उसका क्या है, ट्रैक्टर वाले का टायर टायर पटा वो एकदम उनका पाड़ देना मारे मारी, फिर आगे कार में मार दी उनने जाकर। दो ही तो थे हम।
ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
हम नकोदर जा रहे थे।
ਨਕੋਦਰ ਜਾ ਰਹੇ ਸੀ। ਕਹਾਂ ਸੇ ਕਹਾਂ ਜਾ ਰਹੇ ਥੇ?
जलंधर से नकोदर।
ਜਲੰਧਰ ਨੂੰ।
ਇਸ ਦੌਰਾਨ ਇਸ ਹਾਦਸੇ ਵਿੱਚ ਜ਼ਖਮੀ ਹੋਏ ਕਾਰ ਸਵਾਰ ਨਿਖਿਲ ਖੋਸਲਾ ਵਾਸੀ ਫਗਵਾੜਾ ਨੇ ਦੱਸਿਆ ਕਿ ਉਹ ਆਪਣੀ ਕਾਰ ਵਿੱਚ ਫਗਵਾੜਾ ਤੋਂ ਜੰਡਿਆਲਾ ਜਾ ਰਿਹਾ ਸੀ ਕਿ ਦਰਵੇਸ਼ ਪਿੰਡ ਦੇ ਨਜ਼ਦੀਕ ਹੀ ਸਾਹਮਣੇ ਤੋਂ ਆ ਰਹੇ ਟਰੱਕ ਚਾਲਕ ਨੇ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਦਕਿ ਉਸ ਦੀ ਗੱਡੀ ਵੀ ਨੁਕਸਾਨੀ ਗਈ। ਉਸ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਭਾਈ, ਮੇਰਾ ਨਾਮ ਨਿਖਿਲ ਖੋਸਲਾ ਵਾ ਜੀ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਵਾ?
ਭਾਈ, ਆ ਮੈਂ ਰੋਡ 'ਤੇ ਜਾ ਰਿਹਾ ਸੀ, ਫਗਵਾੜੇ ਤੋਂ ਜੰਡਿਆਲੇ ਚੱਲਾ ਸੀਗਾ ਅਤੇ ਮੈਂ ਆਪਣੀ ਲੈਫਟ ਸਾਈਡ 'ਤੇ ਸੀ ਜੰਡਿਆਲੇ ਜਾਂਦੇ ਹੋਏ, ਅਤੇ ਮੇਰੀ ਰਾਈਟ ਸਾਈਡ ਤੋਂ ਇੱਕ ਟਰੱਕ ਆਇਆ ਜਿਹਨੇ ਕਿ ਮੈਨੂੰ ਬਹੁਤ ਜ਼ੋਰ ਦੀ, ਮਤਲਬ ਰਿਕ ਸੀਗਾ ਰਾਈਟ 'ਤੇ ਅਤੇ ਮੇਰੇ ਵਾਲੀ ਸਾਈਡ 'ਤੇ ਆ ਕੇ ਉਹਨੇ ਮੈਨੂੰ ਸਿੱਧਾ ਗੱਡੀ, ਮੈਨੂੰ ਨਹੀਂ ਪਤਾ ਕਿੱਦਾਂ ਆ ਕੇ ਵੱਜਾ ਕਿੱਦਾਂ ਨਹੀਂ, ਉਹ ਮੇਰੇ ਵਿੱਚ ਆ ਕੇ ਵੱਜਾ। ਮੈਂ ਗੱਡੀ ਸਮੇਤ ਥੱਲੇ ਉਤਰ ਗਿਆ ਕੱਚੇ ਅਤੇ ਮੇਰੀ ਇੱਕ ਸਾਈਡ ਤੋਂ ਸਾਰੀ ਗੱਡੀ ਡੈਮੇਜ ਹੋ ਗਈ। ਉਹ ਤਾਂ ਮੈਂ ਹੋਸ਼ ਆਉਣ ਤੋਂ ਬਾਅਦ ਦੇਖੀ। ਮੈਂ ਤਾਂ ਇੱਦਾਂ ਗੱਡੀ 'ਤੇ ਬੇਹੋਸ਼ ਹੋ ਗਿਆ ਸੀਗਾ, ਚੱਕਰ ਆ ਗਏ, ਸਿਰ 'ਤੇ ਸੱਟ ਸੁੱਟ ਲੱਗੀ ਮੇਰੇ। ਅਤੇ ਉਸ ਤੋਂ ਬਾਅਦ ਜਦੋਂ ਬਾਹਰ ਆਇਆ ਤਾਂ ਉਦੋਂ ਮੈਨੂੰ ਪਤਾ ਲੱਗਾ ਕਿ ਮੇਰੀ ਗੱਡੀ ਨਹੀਂ ਲੋਸ ਹੋ ਗਈ ਅਤੇ ਮੇਰੇ ਫਲਾਣੀ ਫਲਾਣੀ ਜਗ੍ਹਾ ਸੱਟਾਂ ਲੱਗੀਆਂ।
ਤੇ ਤੁਸੀਂ ਕਿੱਥੋਂ ਕਿ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਤੇ ਟਰੱਕ ਵਾਲਾ। ਮੈਂ ਫਗਵਾੜੇ ਤੋਂ ਜੰਡਿਆਲਾ ਭਾਈ ਜਾ ਰਿਹਾ ਸੀਗਾ।
ਤੇ ਆ ਉਹ ਕਿੱਧਰੋਂ ਆ ਰਹੇ ਸੀ?
ਅਤੇ ਉਹ ਜੰਡਿਆਲੇ ਵੱਲੋਂ ਆ ਰਹੇ ਸੀਗੇ।
ਤੇ ਐਕਸੀਡੈਂਟ ਹੋਇਆ ਕਿੱਥੇ ਕੁ ਹੈ?
ਆਹ ਆਪਣਾ ਫਗਵਾੜੇ ਤੋਂ ਹਰੀਆਬਾਦ ਤੋਂ ਪੰਜ ਕੁ ਕਿਲੋਮੀਟਰ ਅੱਗੇ, ਮਾਨਾਵਾਲੀ ਦੇ ਕੋਲ, ਪੰਜ ਕਿਲੋਮੀਟਰ ਅੱਗੇ ਮਾਨਾਵਾਲੀ ਦੇ ਕੋਲ ਉੱਥੇ ਐਕਸੀਡੈਂਟ ਹੋਇਆ ਅਤੇ ਟਰੱਕ ਵਾਲਾ ਔਨ the spot ਨੱਠ ਗਿਆ ਟੱਕਰ ਮਾਰ ਕੇ ਅਤੇ ਹਜੇ ਤੱਕ ਵਾਪਸ ਨਹੀਂ ਆਇਆ।
ਮਾਨਾ ਵਾਲੀ।
ਅਤੇ ਮੈਂ ਤਾਂ ਬਸ ਪ੍ਰਸ਼ਾਸਨ ਕੋਲ ਆਹੀ ਮੰਗ ਕਰਦਾ ਕਿ ਜੀ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ?
ਮੈਂ ਐਸਆਈ ਜਸਵਿੰਦਰ ਸਿੰਘ, ਥਾਣਾ ਸਤਨਾਮਪੁਰੇ ਫਗਵਾੜੇ ਤੈਨਾਤ ਹਾਂ।
ਤੇ ਸਾਨੂੰ ਇੱਕ ਕੰਟਰੋਲ ਤੋਂ ਫੋਨ ਆਇਆ ਹੈਗਾ ਵੀ ਇੱਥੇ ਐਕਸੀਡੈਂਟ ਹੋਇਆ ਆ। ਤੇ ਮੌਕੇ ਤੇ ਆਏ ਆ ਤੇ ਇੱਕ ਟਰੈਕਟਰ ਤੇ ਟਰੱਕ ਤੇ ਗੱਡੀ ਦਾ ਐਕਸੀਡੈਂਟ ਹੋਇਆ ਆ। ਤਿੰਨ ਬੰਦੇ ਇੱਥੇ ਇੰਜਰਡ ਹੋਏ ਨੇ, ਜਿਨ੍ਹਾਂ ਨੂੰ ਹਸਪੀਟਲ ਭੇਜ ਦਿੱਤਾ ਹੈ। ਬਾਕੀ ਅਗਲੀ ਕਾਰਵਾਈ ਉਹਨਾਂ ਦੇ ਬਿਆਨਾਂ ਦੇ ਅਮਲ ਵਿੱਚ ਲਿਆਂਦੀ।